ਕਾਦੀਆਂ ਦੇ ਬੁੱਟਰ ਰੋਡ ਤੇ ਜਨਰਲ ਸਟੋਰ ਨੂੰ ਲੱਗੀ ਭਿਆਨਕ ਅੱਗ, 1.5 ਕਰੋੜ ਦਾ ਹੋਇਆ ਨੁਕਸਾਨ। 9 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ 70 ਗੱਡੀਆਂ ਨੇ ਪਾਇਆ ਅੱਗ ਤੇ ਕਾਬੂ। ਸਟੋਰ ਦੇ ਮਾਲਕਾਂ ਨੇ ਆਪਣੇ ਕਿਰਾਏਦਾਰ ਤੇ ਹੀ ਜਤਾਇਆ ਸ਼ੱਕ। ਮੌਕੇ ਤੇ ਪੁੱਜੀ ਪੁਲਿਸ ਅੱਗ ਲੱਗਣ ਦੇ ਕਾਰਨਾਂ ਦੀ ਕਰ ਰਹੀ ਹੈ ਜਾਂਚ। ਜਾਣਕਾਰੀ ਦਿੰਦਿਆਂ ਪੀੜਤ ਸੰਜੀਵ ਕੁਮਾਰ ਅਤੇ ਉਸਦੇ ਵੱਡੇ ਭਰਾ ਨੇ ਦੱਸਿਆ ਕਿ ਸਾਡਾ ਬੁੱਟਰ ਰੋਡ ਕਾਦੀਆਂ ਉੱਤੇ ਗੁਰੂ ਲਾਲ ਜਨਰਲ ਸਟੋਰ ਹੈ। ਰਾਤ ਕਰੀਬ 2 ਵਜੇ ਸਾਨੂੰ ਕਿਸੇ ਨੇ ਜਾਣਕਾਰੀ ਦਿੱਤੀ ਕਿ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ ਹੈ। ਜਦੋਂ ਅਸੀਂ ਆ ਕੇ ਦੇਖਿਆ ਤਾਂ ਸਾਡੀ ਦੁਕਾਨ ਨੂੰ ਭਿਆਨਕ ਅੱਗ ਲੱਗੀ ਹੋਈ ਸੀ। ਉਹਨਾਂ ਕਿਹਾ ਕਿ ਸਾਨੂੰ ਆਪਣੇ ਕਿਰਾਏਦਾਰ ਤੇ ਹੀ ਸ਼ੱਕ ਹੈ ਕਿ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਹਨਾਂ ਦੱਸਿਆ ਕਿ ਅੱਗ ਲੱਗਣ ਕਾਰਨ ਸਾਡਾ ਕਰੀਬ 1.5 ਕਰੋੜ ਦਾ ਨੁਕਸਾਨ ਹੋਇਆ ਹੈ। ਪੀੜਤ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਦੋਸ਼ੀ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਾਵੇ ਅਤੇ ਸਾਡੀ ਮਦਦ ਕੀਤੀ ਜਾਵੇ। ਉੱਥੇ ਹੀ ਪੁੱਜੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਗੁਰੂ ਇਕਬਾਲ ਸਿੰਘ ਮਾਹਲ ਅਤੇ ਗੁਰਵਿੰਦਰਪਾਲ ਸਿੰਘ ਗੋਰਾ ਵੱਲੋਂ ਕਿਹਾ ਗਿਆ ਕਿ ਪੀੜਤ ਪਰਿਵਾਰ ਨੇ ਬਹੁਤ ਮਿਹਨਤ ਨਾਲ ਆਪਣਾ ਕਾਰੋਬਾਰ ਬਣਾਇਆ ਸੀ। ਸਾਡੀ ਸਰਕਾਰ ਨੂੰ ਅਪੀਲ ਹੈ ਕਿ ਇਹਨਾਂ ਦੀ ਬਣਦੀ ਮਦਦ ਕੀਤੀ ਜਾਵੇ ਤਾਂ ਜੋ ਇਹ ਦੁਬਾਰਾ ਆਪਣਾ ਕਾਰੋਬਾਰ ਸ਼ੁਰੂ ਕਰ ਸਕਣ। ਉੱਥੇ ਹੀ ਨਗਰ ਕੌਂਸਲ ਬਟਾਲਾ ਤੋਂ ਫਾਇਰ ਬ੍ਰਿਗੇਡ ਅਫਸਰ ਨੀਰਜ ਸ਼ਰਮਾ ਨੇ ਕਿਹਾ ਕਿ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਸਕਿਆ, ਪਰ ਅੱਗ ਬੁਝਾਉਣ ਲਈ 70 ਗੱਡੀਆਂ ਲੱਗੀਆਂ ਹਨ। 9 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ। ਉਹਨਾਂ ਕਿਹਾ ਕਿ ਅੱਗ ਲੱਗਣ ਨਾਲ ਮਾਲੀ ਨੁਕਸਾਨ ਤਾਂ ਬਹੁਤ ਹੋਇਆ ਹੈ, ਪਰ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ। ਉੱਥੇ ਹੀ ਥਾਣਾ ਮੁਖੀ ਨਿਰਮਲ ਸਿੰਘ ਨੇ ਕਿਹਾ ਕਿ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਪੀੜਤ ਵੱਲੋਂ ਜੋ ਆਪਣੇ ਕਿਰਾਏਦਾਰ ਤੇ ਸ਼ੱਕ ਜਤਾਇਆ ਹੈ, ਅਸੀਂ ਤਫਤੀਸ਼ ਕਰ ਰਹੇ ਹਾਂ। ਜੋ ਤੱਥ ਸਾਹਮਣੇ ਆਉਣਗੇ, ਉਸੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ ਬਿਊਰੋ ਚੀਫ ਦੀ ਖਾਸ ਰਿਪੋਰਟ। ਧੰਨਵਾਦ।
ਆਪਾਂ ਬਚ ਗਏ ਉਹ ਫਿਰ ਕਮਾਉਣਾ। ਦੁਨੀਆ ਦੇਖੋ ਜੀ, ਕਮਾਈ ਇਹ ਕਿੱਥੇ ਕਮਾਇਆ, ਇਹ ਦੁਬਾਰਾ ਬਣਾ।
ਸੰਜੀਵ ਕੁਮਾਰ, ਮੇਰੀ ਫਰਮ ਦਾ ਨਾਮ ਗੁਰੂ ਲਾਲ ਜਨਰਲ ਸਟੋਰ, ਬੁੱਟਰ ਰੋਡ ਤੇ ਮੇਰੀ ਦੁਕਾਨ ਹੈ। ਉੱਥੇ ਸਾਰੀ ਦੁਕਾਨ ਨੂੰ ਅੱਗ ਲੱਗ ਗਈ ਹੈ। ਕਿਸੇ ਨੇ, ਮੇਰਾ ਜਿਹੜਾ ਕਿਰਾਏਦਾਰ, ਉਹਨੇ ਅੱਗ ਲਾਤੀ ਮੇਰੀ ਦੁਕਾਨ ਤੇ। ਮੇਰੀ ਪਤਾ ਨਹੀਂ ਕਿੰਨਾ ਕੁ ਸਾਰੀ ਦੁਕਾਨ ਹੀ ਸੜ ਗਈ ਹੈ, ਕੋਈ ਵੀ ਨਹੀਂ ਬਚਿਆ। ਮੈਨੂੰ ਤੇ ਪਤਾ ਨਹੀਂ ਕੀ ਕੁਝ ਰਹਿ ਗਿਆ, ਕੁਛ ਵੀ ਨਹੀਂ ਕੀ ਬਚਿਆ। ਉਹਨੇ ਰਾਤ ਸਾਲ ਇੱਕ ਮਹੀਨਾ ਹੋ ਗਿਆ ਮੈਂ ਕੇਸ ਕੀਤਾ ਸੀ, ਉਹਦੀ ਤਰੀਕ 17/2 ਹੈ ਤੇ ਉਹਨੇ ਦੁਕਾਨਦਾਰੀ ਕਿਰਾਇਆ ਕਦੀ ਨਹੀਂ ਲਿਆ। ਉਹ ਸਾਨੂੰ ਸ਼ਰਾਰਤਾਂ ਕਰਦਾ ਪਿਆ ਸੀ ਤੇ ਉਹਨੇ ਅੱਗ ਲਾ ਦਿੱਤੀ ਰਾਤੀ।
ਕੀ ਤੁਹਾਨੂੰ ਡਰਾਉਂਦਾ ਧਮਕਾਉਂਦਾ ਵੀ ਹੈਗਾ?
ਡਰਾਉਂਦਾ ਧਮਕਾਉਂਦਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਸਾਰੀ ਦੁਕਾਨ ਹੀ ਸੜ ਗਈ, ਕੁਛ ਵੀ ਨਹੀਂ ਬਚਿਆ।
ਕਿੰਨੇ ਲੱਖਾਂ ਦਾ ਹੋਇਆ ਸਮਾਨ?
ਪਤਾ ਨਹੀਂ, ਕਈ ਲੱਖਾਂ ਦਾ ਨੁਕਸਾਨ ਹੋ ਗਿਆ।
ਕੀ ਮੰਗ ਹੈ ਤੁਹਾਡੀ?
ਮੇਰੇ ਸਰਕਾਰ ਵੱਲੋਂ ਮੈਨੂੰ ਮੁਆਵਜ਼ਾ ਦਿੱਤਾ ਜਾਏ ਤੇ ਮੈਨੂੰ ਇਨਸਾਫ ਦਿਵਾਇਆ ਜਾਏ।
ਤੇ ਜਿਹੜਾ ਗੁਆਂਢੀ ਗੁਰੂ ਲਾਲ ਦਾ ਬ੍ਰਦਰ, ਸੰਜੀਵ ਕੁਮਾਰ ਭਾਟੀ ਦਾ ਬ੍ਰਦਰ ਵੱਡਾ ਬੋਲ ਰਿਹਾ। ਸਾਡੀ ਦੁਕਾਨ ਬੁੱਟਰ ਰੋਡ ਤੇ ਕਾਦੀਆਂ, ਜਿੱਥੇ ਸਵੇਰੇ ਸਾਨੂੰ ਸ਼ੱਕ ਹੈ ਜਿਹਦੇ ਤੇ ਔਰ ਕੀਤਾ ਕਨਫਰਮ ਹੈ ਕਿ ਲੱਖੇ ਨੇ, ਜਿਹੜਾ ਸਾਡਾ ਕਿਰਾਏਦਾਰ ਲਖਵਿੰਦਰ ਸਿੰਘ ਲੱਖਾ, ਪਿੰਡ ਠੱਕਰ ਸੰਧੂ, ਉਹਨੇ ਅੱਗ ਲਾਈ ਹੈ। ਅਸੀਂ ਉੱਤੇ ਖਾਲੀ ਕਰਨ ਦਾ ਕੇਸ ਕੀਤਾ ਹੋਇਆ ਸੀ। ਰੰਜਿਸ਼ ਦੀ ਤੌਰ ਤੇ ਉਸਨੇ ਆਪਣੀ ਦੁਸ਼ਮਣੀ ਕੱਢਣ ਵਾਸਤੇ ਸਾਡੀ ਦੁਕਾਨ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਤੇ ਪ੍ਰਸ਼ਾਸਨ ਕੋਲ ਆਪਾਂ ਮੰਗ ਕਰਨੇ ਆ, ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਔਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੀ ਕੰਪਨਸੇਸ਼ਨ ਦਾ ਕੋਈ ਸਾਧਨ ਬਣਾਇਆ ਜਾਵੇ। ਸਾਡੀ ਪਰਿਵਾਰ ਦੀ ਸਾਰੀ ਰੋਜੀ ਰੋਟੀ ਇੱਥੇ ਆ। ਸਾਡੇ ਪੇਰੈਂਟਸ ਨੇ, ਛੋਟੇ ਛੋਟੇ ਬੱਚੇ ਨੇ।
ਮੇਰੇ ਦੋ ਬੱਚੇ ਨੇ।
ਪਰਿਵਾਰ ਦੀ ਰੋਜੀ ਵਾਸਤੇ ਸਾਡੀ ਮਾਲੀ ਸਹਾਇਤਾ ਸੁਧਾਰਨ ਤੱਕ ਸਹਿਯੋਗ ਕੀਤਾ ਜਾਵੇ।
ਉਹਨੂੰ ਲੱਖੇ ਨੂੰ ਪੁਲਿਸ ਨੇ ਚੱਕਿਆ ਜੀ?
ਪੁਲਿਸ ਕਹਿ ਰਹੀ ਹੈ ਚੱਕ ਲੈਂਦਾ, ਪਰ ਸਾਡੇ ਨਾਲ ਅਜੇ ਕੋਈ ਗੱਲ ਨਹੀਂ ਹੋਈ ਪ੍ਰਸ਼ਾਸਨ ਦੀ। ਪ੍ਰਸ਼ਾਸਨ ਤੋਂ ਆਪਾਂ ਮੰਗ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਔਰ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਤੇ ਪ੍ਰਸ਼ਾਸਨ ਕੀ ਮੰਗ ਕਰਦੇ
ਕਈ ਲੱਖਾਂ ਦਾ ਨੁਕਸਾਨ,
ਸਰ, ਕਾਫੀ ਲੱਖਾਂ ਤੋਂ ਕਾਫੀ ਲੱਖਾਂ ਦਾ ਹੋ ਗਿਆ,
ਕਾਫੀ ਲੱਖਾਂ ਦਾ ਨੁਕਸਾਨ ਹੈ, ਕੁਛ ਵੀ ਨਹੀਂ ਬਚਿਆ।
ਮੰਗ ਕੀ ਪ੍ਰਸ਼ਾਸਨ
ਕਰੋੜ ਰੁਪਏ ਤੋਂ ਪਲੱਸ ਦਾ ਨੁਕਸਾਨ ਹੈ ਜੀ ਸਾਡਾ।
ਤੇ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਸਰਕਾਰ ਤੋਂ ਮਾਲੀ ਸਹਾਇਤਾ ਦੀ ਮਦਦ ਮੰਗਦੇ ਹਾਂ ਤੇ ਸਖਤ ਤੋਂ ਸਖਤ ਕਾਰਵਾਈ ਮੰਗਦੇ ਹਾਂ ਜਿਹਨੇ ਇਹ ਕੰਮ ਕੀਤਾ।
ਜੀ, ਸਾਡੇ ਅੱਜ ਸ਼ਹਿਰ ਦੇ ਵਿੱਚ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ। ਰਾਤ ਗੁਰਲਾਲ ਜਨਰਲ ਸਟੋਰ ਸੀ ਸਾਡੇ ਟਿੰਕੂ ਜੀ ਦਾ, ਜਿਹਦੇ ਵਿੱਚ ਰਾਤ 2 ਵਜੇ ਦੇ ਕਰੀਬ ਦੱਸਦੇ ਅੱਗ ਲੱਗੀ ਤੇ ਕਰੋੜਾਂ ਰੁਪਈਆਂ ਦਾ ਜਿਹੜਾ ਸਮਾਨ ਆ ਉਹ ਸੜ ਕੇ ਸੁਆਹ ਹੋ ਗਿਆ। ਰਾਤ ਚਲੋ ਕਮੇਟੀ ਘਰ ਦੇ ਪ੍ਰਸ਼ਾਸਨ ਨੇ, ਹੋਰ ਵੀ ਸ਼ਹਿਰ ਵਾਲਿਆਂ ਜਿੰਨਾ ਵੀ ਸਾਥ ਦਿੱਤਾ, ਸਾਰਿਆਂ ਬੜੇ ਕੋਸ਼ਿਸ਼ ਕੀਤੀ, ਫਾਇਰ ਬ੍ਰਿਗੇਡ ਵੀ ਟਾਈਮ ਸਿਰ ਆ ਗਈ, ਪਰ ਅੱਗ ਹੀ ਇੰਨੀ ਜ਼ਿਆਦਾ ਭਿਅੰਕਰ ਸੀ ਵੀ ਕਾਬੂ 'ਚ ਨਹੀਂ ਆਈ। ਸਾਰਾ ਸਮਾਨ ਸੜ ਕੇ ਤਿੰਨ ਦੀਆਂ ਤਿੰਨ ਮੰਜ਼ਿਲਾਂ ਹੀ ਸੜ ਕੇ ਸੁਆਹ ਹੋ ਗਿਆ। ਬਹੁਤ ਵੱਡਾ ਨੁਕਸਾਨ ਹੈ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਮਾਲੀ ਮਦਦ ਵੀ ਕੀਤੀ ਜਾਏ ਤੇ ਇਨਸਾਫ ਦਿਵਾਇਆ ਜਾਏ, ਕਾਰਨਾਂ ਦਾ ਪਤਾ ਕੀਤਾ ਜਾਏ ਵੀ ਅੱਗ ਲੱਗੀ ਕਿੱਦਾਂ ਤੇ ਕਿਹਨੇ ਲਾਈ ਹੈ। ਜੇ ਕਿਸੇ ਨੇ ਜਾਣਬੁੱਝ ਕੇ ਲਾਈ ਹੈ ਤੇ ਉਹਨੂੰ ਪੂਰੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਕਿ ਅਗਾਂਹ ਤੋਂ ਉਹਨੂੰ ਇਹੋ ਜਿਹਾ ਪਤਾ ਲੱਗ ਜਾਏ, ਇਹੋ ਜਿਹੇ ਕਾਰਕੁਨਾਂ ਨੂੰ ਵੀ ਇੱਦਾਂ ਦੇ ਕੰਮ ਨਹੀਂ ਕਰਨਾ।
ਮੇਰਾ ਨੁਕਸਾਨ ਕਿੰਨੇ ਸਾਲ ਹੋ ਗਏ, ਮੈਂ ਕੁਛ ਕੀਤਾ ਨਹੀਂ।
ਮਤਲਬ ਘੱਟੋ ਘੱਟ ਇਹਨਾਂ ਸਾਰੀ ਉਮਰ ਅਸੀਂ ਦੇਖਿਆ ਕਿ ਇਮਾਨਦਾਰੀ ਦੀ ਕਮਾਈ ਸਾਰੀ ਜ਼ਿੰਦਗੀ ਕਰਕੇ 25-30 ਸਾਲ ਤੇ ਇੱਥੇ ਤੱਕ ਪਹੁੰਚੇ ਸੀ, ਪਰ ਬਹੁਤ ਵੱਡਾ ਨੁਕਸਾਨ ਹੈ ਜਿਹਦਾ ਅਸੀਂ ਸ਼ਬਦਾਂ ਦੇ ਨਾਲ ਘਾਟਾ ਪੂਰਾ ਨਹੀਂ ਕਰ ਸਕਦੇ। ਫਿਰ ਵੀ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਜਿੰਨੇ ਜੋਗੇ ਵੀ ਹਾਂ, ਸਾਰੇ ਸ਼ਹਿਰ ਵਾਸੀ ਇਹਨਾਂ ਦੇ ਨਾਲ ਆ। ਜੇ ਕਿਤੇ ਫਾਈਨੈਂਸ਼ੀਅਲੀ ਮਦਦ ਕਰਨ ਦੀ ਵੀ ਲੋੜ ਪਈ ਤੇ ਹਮੇਸ਼ਾ ਅਸੀਂ ਇਹਨਾਂ ਦੇ ਨਾਲ।
ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਮਿਹਨਤਕਸ਼ ਇਨਸਾਨ ਜਿਹਨੂੰ 32-33 ਸਾਲ ਕੰਮ ਕਰਦਿਆਂ ਹੋ ਗਏ, ਜਿਹਦਾ ਬਾਪ ਪਹਿਲਾਂ ਇੱਕ ਚੌਕ ਦੇ ਵਿੱਚ ਪਤਾਸੇ ਵੇਚਦਾ ਸੀ, ਬੜੀ ਮਿਹਨਤ ਨਾਲ ਇੱਥੋਂ ਤੱਕ ਇਸ ਮੁਕਾਮ ਤੱਕ ਇਹ ਬੱਚਾ ਪਹੁੰਚਿਆ। ਗੁਰਲਾਲ ਜਨਰਲ ਸਟੋਰ ਬੁੱਟਰ ਰੋਡ ਚੌਕ ਦੇ ਵਿੱਚ ਦੁਕਾਨ ਸੀ, ਜਿਹੜਾ ਹੋਲਸੇਲ ਦਾ ਪਰਚੂਨ ਦਾ ਕੰਮ ਕਰਦਾ ਸੀ। 3 ਵਜੇ ਦੇ ਕਰੀਬ ਸਵੇਰੇ ਜਿਹੜੀ ਇਹ 2 ਵਜੇ ਇਹਨਾਂ ਨੂੰ ਖਬਰ ਕਿਸੇ ਨੇ ਫੋਨ ਕੀਤਾ ਇਹ ਇੱਥੇ ਧੂੰਆਂ ਨਿਕਲ ਰਿਹਾ ਹੈ। ਜਦੋਂ ਆਏ ਨੇ, ਆ ਕੇ ਵੇਖਿਆ ਤੇ ਅੱਗ ਬੜੇ ਵੱਡੇ ਪੱਧਰ ਤੇ ਜਿਹੜੀ ਲੱਗੀ ਸੀ। ਮੈਂ ਸਮਝਣਾ ਉਸ ਵੇਲੇ ਇਹਨੇ ਸਾਡੇ ਪਰਿਵਾਰ ਨੂੰ ਵੀ ਫੋਨ ਕੀਤਾ, ਕਿਉਂਕਿ ਮੇਰੇ ਭਤੀਜੇ ਦਾ ਬਹੁਤ ਇਹ ਪਿਆਰਾ ਭਰਾਵਾਂ ਵਰਗਾ ਮਿੱਤਰ ਹੈ। ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਇਹਦੀ ਨਿਰਪੱਖ ਜਾਂਚ ਵੀ ਕੀਤੀ ਜਾਵੇ ਔਰ ਜਿਹੜਾ ਇਹਦਾ ਨੁਕਸਾਨ ਹੋਇਆ ਉਹਦੀ ਭਰਾਈ ਵੀ ਕਰਵਾਈ ਜਾਵੇ। ਇਸ ਕਰਕੇ ਦੁਬਾਰਾ ਨੌਜਵਾਨ ਜਿਹੜਾ ਆਪਣੇ ਪੈਰਾਂ ਤੇ ਤੇ ਆਪਣੇ ਰੁਜ਼ਗਾਰ ਤੇ ਆ ਸਕੇ।
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ।
ਇਸ ਅੱਗ ਦਾ ਕਾਰਨ ਕੀ ਗੱਲ ਹੈ?
ਅੱਗ ਦੇ ਕਾਰਨ ਦਾ ਤਾਂ ਹਾਲੇ ਨਹੀਂ ਪਤਾ ਲੱਗਾ ਜੀ। ਜਦੋਂ ਸਾਨੂੰ ਕਾਲ ਮਿਲੀ ਹੈ 3 ਕੁ ਵਜੇ ਨਾ, ਉਸ ਲਈ ਹੀ ਤਿੰਨ ਗੱਡੀਆਂ ਪਹੁੰਚੀਆਂ ਨੇ ਬਟਾਲੇ ਤੋਂ। ਇੱਕ ਗੱਡੀ ਗੁਰਦਾਸਪੁਰ ਤੋਂ ਆਈ ਆ, ਇੱਕ ਗੱਡੀ ਆਪਣੀ ਅਹਿਮਦੀਆ ਭਾਈਚਾਰੇ ਤੋਂ, ਉਹਨਾਂ ਦੇ ਕੋਲ ਆਪਣੀ ਗੱਡੀ ਹੈ, ਉਹ ਵੀ ਨਾਲ ਸਾਡੇ ਕੰਮ ਕਰ ਰਹੀ ਸੀ। ਪੰਜ ਗੱਡੀਆਂ ਨੇ ਲਗਾਤਾਰ ਕੰਮ ਕੀਤਾ। ਲਗਭਗ 60 ਦੇ ਕਰੀਬ ਗੱਡੀਆਂ ਜਿਹੜੀਆਂ ਵਾ ਇਸ ਫਾਇਰ ਕਾਲ ਤੇ ਵਰਤੀਆਂ ਗਈਆਂ ਪਾਣੀ ਦੀਆਂ ਭਰ ਕੇ।
ਕਾਹਦੀ ਦੁਕਾਨ ਸੀ ਇਹ?
ਇਹ ਕਾਸਮੈਟਿਕ ਵਗੈਰਾ ਸਾਰਾ ਮਿਕਸ ਜਿਹਾ ਸਮਾਨ ਹੈ ਇਹਨਾਂ ਕੋਲ। ਕਨਫੈਕਸ਼ਨਰੀ ਵੀ ਵਿੱਚ ਆ, ਕਾਸਮੈਟਿਕ ਵੀ ਵਿੱਚ ਆ, ਹਰ ਆਈਟਮ ਰੱਖੀ ਦੀ ਇਹਨਾਂ ਨੇ।
ਹੋਰ ਕੋਈ ਕੋਈ ਚੀਜ਼ ਇਹੋ ਜਿਹੀ ਨਿਕਲੀ ਕਿ ਜਿਹਨਾਂ ਕੋਈ ਅੱਗ ਜ਼ਿਆਦਾ ਭੜਕੀ?
ਜਿਸ ਤਰ੍ਹਾਂ ਇਹਨਾਂ ਕੋਲ ਪਰਫਿਊਮ ਵਗੈਰਾ ਹੁੰਦੇ ਆ ਜਾਂ ਹੋਰ ਥੋੜ੍ਹਾ ਜਿਹਾ ਕੋਈ ਜਲਨਸ਼ੀਲ ਜਿਵੇਂ ਥਿਨਰ ਵਗੈਰਾ ਕੋਈ ਆ ਜਾਂਦੀ ਆ, ਨੇਲ ਪਾਲਿਸ਼ ਵਗੈਰਾ, ਉਹਨਾਂ ਦੇ ਜਿਹੜੇ ਆ ਜਦੋਂ ਅੱਗ ਬਲਦੀ ਆ ਉਹ ਫਿਰ ਬਲਾਸਟ ਹੁੰਦੇ ਆ ਡੱਬੀਆਂ, ਉਹ ਬਲਾਸਟ ਦਾ ਥੋੜਾ ਜਿਹਾ ਰਿਹਾ ਵਾ। ਮੁੰਡੇ ਵੀ ਇੱਕ ਸਾਡੇ ਤੇ ਲੱਗੀ ਹੈ ਸੱਟ ਥੋੜੀ ਜੀ, ਤੇ ਬਾਕੀ ਇਸ ਵੇਲੇ ਸਿਚੁਏਸ਼ਨ ਅੰਡਰ ਕੰਟਰੋਲ ਆ। ਥੋੜਾ ਰਾਤ ਹੋਣ ਕਰਕੇ ਥੋੜੀ ਜਿਹੀ ਦਿੱਕਤ ਦਾ ਸਾਹਮਣਾ ਕਰਨਾ ਪਿਆ, ਲੇਕਿਨ ਸਾਨੂੰ ਕਾਦੀਆਂ ਵਿੱਚੋਂ ਫਸਟ ਟਾਈਮ ਆ ਵੀ ਜਿਹੜਾ ਨੂਰ ਹਸਪਤਾਲ ਤੋਂ ਇੰਨੀ ਵਧੀਆ ਸਾਨੂੰ ਪਾਣੀ ਦੀ ਸਪਲਾਈ ਮਿਲੀ ਆ ਵੀ ਸਾਡੀ ਗੱਡੀ ਕੋਈ ਵੀ ਨਹੀਂ ਟੁੱਟੀ ਪਾਣੀ ਤੋਂ, ਵੀ ਜਿਹੜਾ ਅਸੀਂ ਕਹੀਏ ਵੀ 5 ਮਿੰਟ ਵੀ ਨਹੀਂ ਪਾਣੀ ਬੰਦ ਹੋਣ ਦਿੱਤਾ।
ਔਰ ਕਿੰਨੇ ਘੰਟੇ ਲੱਗੇ ਅੱਗ ਬੁਝਾਉਣ?
ਲਗਾਤਾਰ। ਅੱਗ 'ਚ ਸਰ 3 ਵਜੇ ਤੋਂ ਲੱਗੇ ਦੇ ਆ ਜੀ, ਹੁਣ ਤੁਹਾਡੇ ਸਾਹਮਣੇ ਹੀ ਆ ਵੀ 12:30 ਹੋ ਗਏ ਆ। ਤਿੰਨ ਮੰਜ਼ਲਾਂ ਦੁਕਾਨ ਸੀ, ਉਹਦੇ ਦੇ ਅੰਦਰ ਇਹਨਾਂ ਨੇ ਪਾਰਟੀਸ਼ਨਾਂ, ਮਤਲਬ ਵੀ ਕਮਰੇ ਟਾਈਪ ਬਣਾਏ ਦੇ ਸੀਗੇ, ਜਿਹਦੇ ਕਰਕੇ ਅੰਦਰ ਜਾਣਾ ਵੀ ਥੋੜਾ ਜਿਹਾ ਔਖਾ ਲੱਗ ਰਿਹਾ ਸੀ ਔਰ ਬਿਲਡਿੰਗ ਵੀ ਕਾਫੀ ਪੁਰਾਣੀ ਆ, ਜਿਹਦੇ ਕਰਕੇ ਕਲੈਪਸ ਹੋਣ ਦਾ ਵੀ ਡਰ ਸੀ। ਇਸ ਕਰਕੇ ਬਾਹਰੋਂ ਹੀ ਜ਼ਿਆਦਾ ਕੰਮ ਚਲਾਇਆ ਵਾ।
ਔਰ ਲੱਗਦਾ ਕਿੰਨਾ ਕੁ ਨੁਕਸਾਨ ਇਹਨਾਂ ਹੋ ਚੁੱਕਾ?
ਨੁਕਸਾਨ ਜੀ ਇਹ ਮਾਲਕ ਹੀ ਦੱਸ ਸਕਦੇ ਆ, ਸਾਨੂੰ ਇਹਦੇ ਬਾਰੇ ਨਹੀਂ ਪਤਾ।
ਤੁਹਾਡੇ ਅੰਦਾਜ਼ੇ ਨਾਲ ਤੁਸੀਂ ਅੰਦਰ ਦੇਖਿਆ ਹੀ ਅੰਦਰ ਜਾ ਕੇ?
ਨਹੀਂ, ਅੰਦਰ ਤੇ ਦੇਖੋ ਸਮਾਨ ਸੜਿਆ ਦਾ ਪਿਆ ਦਾ, ਮੈਨੂੰ ਉਹਦੀ ਨਾ ਹੀ ਵੈਲਿਊ ਪਤਾ, ਨਾ ਹੀ ਮੈਂ ਦੱਸ ਸਕਣਾ ਵੀ ਉਹਦੇ ਉਹ ਇਹ ਮਾਲਕ ਹੀ ਦੱਸ ਸਕਦੇ ਵੀ ਕਿੰਨਾ ਨੁਕਸਾਨ ਹੋਇਆ।
ਇਹ ਮੈਂ SHO ਕਾਦੀਆਂ ਬਤੌਰ ਕੰਮ ਕਰ ਰਿਹਾ। ਰਾਤ ਕੋਈ 2:30-3 ਵਜੇ ਮੈਨੂੰ ਫੋਨ ਆਇਆ ਕੰਟਰੋਲ ਤੋਂ ਕਿ ਇਸ ਤਰ੍ਹਾਂ ਧਰਮਪੁਰੇ ਮੁਹੱਲੇ ਦੁਕਾਨ ਹੈ, ਜਨਰਲ ਸਟੋਰ ਹੈ, ਉੱਤੇ ਅੱਗ ਲੱਗੀ ਹੈ। ਤੇ ਮੈਂ 5-7 ਮਿੰਟਾਂ 'ਚ ਇੱਥੇ ਪਹੁੰਚ ਗਿਆ। ਪਹੁੰਚ ਕੇ ਦੇਖਿਆ ਸਾਰਾ, ਫਿਰ ਗੱਡੀਆਂ ਬੁਲਾਈਆਂ ਜੀ, ਫਾਇਰ ਬ੍ਰਿਗੇਡ। ਅੱਗ ਤੇ ਲੱਗੇ ਹੈ, ਸਵੇਰ ਦੇ ਹੀ ਲੱਗੇ ਆ। ਹੁਣ ਤਕਰੀਬਨ 12-1 ਵਜ ਚੱਲਿਆ ਜੀ ਦਿਨ ਦਾ, ਹੁਣ ਕੰਟਰੋਲ ਹੋਇਆ ਬਿਲਕੁਲ।
ਇਹ ਕਾਰਨ ਕੀ ਹੋਇਆ ਜੀ?
ਇਹ ਅੱਗ ਜਿਹੜੀ ਹੈ, ਅਜੇ ਕਾਰਨ ਦਾ ਕੋਈ ਪਤਾ ਨਹੀਂ ਲੱਗ ਸਕਿਆ। ਇਲਜ਼ਾਮ ਲਗਾ ਰਹੇ ਹੈ ਕਿ ਫਲਾਣੇ ਬੰਦੇ ਤੇ ਇਹਨਾਂ ਨੂੰ ਸ਼ੱਕ ਹੈ ਕਿ ਅੱਗ ਲਵਾਈ ਹੈ, ਪਰ ਉਹ ਜਿਹੜਾ ਵਾ ਵੈਰੀਫਾਈ ਕੀਤਾ ਜਾਏਗਾ, ਤਸਦੀਕ ਕੀਤਾ ਜਾਏਗਾ ਕਿ ਉਹ ਅੱਗ ਕਿਵੇਂ ਲੱਗੀ ਹੈ। ਅਸੀਂ CCTV ਕੈਮਰੇ ਵੇਖਾਂਗੇ, ਹੋਰ ਵੀ ਜੋ ਟੈਕਨੀਕਲ ਸਾਡੇ ਕੋਲ ਹੋਏਗਾ, ਉਹਦੇ ਲਿਹਾਜ਼ ਨਾਲ ਅਸੀਂ ਜਿਹੜਾ ਵਾ ਜੇ ਕੋਈ ਉਹਦਾ ਕਸੂਰ ਹੋਇਆ ਤੇ ਉਹਦੇ ਖਿਲਾਫ ਕਾਰਵਾਈ ਜ਼ਰੂਰ ਹੋਏਗੀ।
ਕੀ ਨਾਂ ਕੀ ਉਹਦਾ ਜੀ?
ਇਹ ਲਖਵਿੰਦਰ ਸਿੰਘ ਹੈ ਕੋਈ, ਉਹਦਾ ਨਾਂ ਲੈ ਰਹੇ ਠੱਕਰ ਸੰਧੂ ਦਾ। ਉਹ ਇਹਨਾਂ ਦੇ ਦੁਕਾਨ 'ਚ ਕਿਰਾਏਦਾਰ ਵਜੋਂ ਦੁਕਾਨ ਹੈ ਇੱਕ ਉਹਦੇ ਕੋਲ, ਤੇ ਉਹ ਦੁਕਾਨ ਕਰ ਰਿਹਾ।
ਕੋਈ ਇਹਨਾਂ ਦਾ ਅਦਾਲਤ ਵਿੱਚ ਵੀ ਕੇਸ ਚੱਲ ਰਿਹਾ ਕੋਈ?
ਪਤਾ ਲੱਗਾ, ਇਹਨਾਂ ਨੇ ਦੱਸਿਆ ਕਿ ਉਹ ਲਖਵਿੰਦਰ ਸਿੰਘ ਨਾਲ ਇਹਨਾਂ ਦਾ ਦੁਕਾਨ ਨੂੰ ਲੈ ਕੇ ਤੇ ਕਿਰਾਇਆ ਕੇਸ ਜਿਹੜਾ ਵਾ ਉਹ ਮਾਨਯੋਗ ਅਦਾਲਤ 'ਚ ਚੱਲਦਾ ਹੈ।
ਤੇ ਅੱਗੇ ਆਪਣੀ ਤਫਤੀਸ਼ ਕੀ ਚੱਲ ਰਹੀ ਹੈ?
ਤਫਤੀਸ਼ ਅਸੀਂ ਪਹਿਲਾਂ ਅੱਗ ਤੇ ਕਾਬੂ ਪਾਇਆ ਜੀ ਲੋਕਾਂ ਨੂੰ।
ਕਿੰਨੀ ਕੁ ਦੇਰ ਚ ਪਾ ਲਿਆ ਗਿਆ ਕੰਮ?
ਇਹ ਦੇਖੋ ਜੀ ਸਾਨੂੰ।